ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਅੱਜ ਮਿਤੀ 30 ਜਨਵਰੀ 2024 ਨੂੰ ਪਿੰਡ ਭਦੌੜ ਬਰਨਾਲੇ 'ਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ। ਇੱਕ ਪਿੰਡ ਓਪਨ, ਚਾਰ ਖਿਡਾਰੀ ਬਾਹਰੋਂ ਦੇ ਮੈਚ ਕਰਾਏ ਜਾਣਗੇ। ਪਹਿਲਾ ਇਨਾਮ ਹੋਵੇਗਾ 2 ਲੱਖ ਤੇ ਦੂਜਾ ਇਨਾਮ ਹੋਵੇਗਾ 1,25,000 ਅਤੇ ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਤੇ ਦੋਸਤੋ, ਅੱਜ ਆਪਾਂ ਨੂੰ ਤਿੰਨ ਟੀਮਾਂ ਬਾਰੇ ਜਾਣਕਾਰੀ ਮਿਲੀ ਆ ਤੇ ਉਸ ਟੀਮਾਂ ਦੇ ਬਾਰੇ ਦੱਸਾਂਗੇ ਕਿਹੜੇ ਕਿਹੜੇ ਪਲੇਅਰ ਖੇਡਣਗੇ। ਸੋ ਦੋਸਤੋ, ਪਹਿਲਾਂ ਗੱਲ ਕਰਦੇ ਹਾਂ ਆਪਾਂ ਸ਼ਕਰਪੁਰ ਦੀ ਟੀਮ ਦੇ ਬਾਰੇ। ਤਾਂ ਸ਼ਕਰਪੁਰ ਦੀ ਟੀਮ ਦੇ ਵਿੱਚ ਦੋਸਤੋ ਫਰਿਆਦ ਸ਼ਕਰਪੁਰ, Saji shakarpura, ਕਾਕਾ ਸ਼ਕਰਪੁਰ, ਭੁਰੀਆ ਸੀਸਰ, ਇੰਦਰਜੀਤ ਕਲਸੀਆਂ, ਸਰਨਾ ਡੱਗੋ ਰਮਾਣਾ, ਰਿੰਕੂ ਖਰੈਟੀ ਐਨ ਸਿਰਾ ਕਰਾਉਣਗੇ ਚਿੱਟੀਆਂ ਨੀਕਰਾਂ ਵਾਲੇ। ਅੱਜ ਸ਼ਕਰਪੁਰ ਦੀ ਪੂਰੀ ਵੱਡੀ ਟੀਮ ਬਣੀ ਆ। ਤੇ ਉਸ ਤੋਂ ਬਾਅਦ ਟੀਮ ਬਣੀ ਆ ਭਿੰਡਰਾਂ ਦੀ। ਭਿੰਡਰਾਂ ਦੀ ਟੀਮ ਦੇ ਵਿੱਚ ਪਿਸਟਲ ਭਿੰਡਰ, ਬੱਬੂ ਭਿੰਡਰ, ਰਮਨਾ, ਸੁੱਖਾ, ਜੋਧਾ ਸੁਰਖਪੁਰੀਆ, ਕਮਲ ਨਵਾਂ ਪਿੰਡ, ਸਨੀ ਕਾਲੇ ਸੰਘਿਆ, ਮੰਨਾ ਬਲਨੋ ਵਾਲਾ। ਤੇ ਉਸ ਤੋਂ ਬਾਅਦ ਵਨ ਮੈਨ ਦਾ ਆਰਮੀ ਸ਼ੀਲੂ ਹਰਿਆਣੇ ਵਾਲੇ ਦੀ ਟੀਮ ਬਣੀ ਆ ਜੰਗੀਆਣੇ ਦੀ, ਤੇ ਜਿਹਦੇ ਵਿੱਚ ਪਲੇਅਰ ਖੇਡਣਗੇ ਗੁਰਪ੍ਰੀਤ ਜੰਗੀਆਣੀਆ, ਕੁਲਵਿੰਦਰ ਸ਼ੀਲੂ ਬਾਹੂ ਅਕਬਰਪੁਰ, ਅੰਬਾ ਸੁਰ ਸਿੰਘ, ਦੀਪ ਦਬੁਰਜੀ, ਗੁਰਵਿੰਦਰ ਘਾਂਗਾ। ਇਹ ਪਲੇਅਰ ਖੇਡਣਗੇ ਜੰਗੀਆਣੇ ਦੀ ਟੀਮ ਦੇ ਵਿੱਚ। ਤੇ ਦੋਸਤੋ, ਇਹ ਤਿੰਨੇ ਬਹੁਤ ਵੱਡੀਆਂ ਟੀਮਾਂ ਨੇ। ਅੱਜ ਭਦੌੜ ਦੇ ਟੂਰਨਾਮੈਂਟ ਤੇ ਹੋਰ ਵੀ ਬਹੁਤ ਵੱਡੀਆਂ ਟੀਮਾਂ ਪਹੁੰਚ ਰਹੀਆਂ ਨੇਗੀਆਂ। ਤੇ ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਅਪਡੇਟ ਵਧੀਆ ਲੱਗਦੀ ਆ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਹੋਏ ਘੰਟੀ ਵਾਲੇ ਬਟਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਵੋ, ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਇਸੇ ਤਰ੍ਹਾਂ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਸਾਰਿਆਂ ਨਾਲੋਂ ਪਹਿਲਾਂ।